ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਵੀਡੀਓ ਪੰਚਾਇਤੋਂ ਉਸ ਪਾਪੀ ਨਿੰਦਕ ਤੱਕ ਤਾਂ ਕਿ ਨੀਲਾ ਬਾਣਾ ਸਜਾ ਕੇ ਜਮਾਲਾ ਤੇ ਗੁਰਸਿੱਖ ਪ੍ਰਚਾਰ ਕਰਨ ਵਾਲੀਆਂ ਬੀਬੀਆਂ ਦੇ ਸਰੀਰਾਂ ਨੂੰ ਜਿਸ ਗੰਦੀ ਨਜ਼ਰ ਨਾਲ ਦੇਖ ਕੇ ਸਕਰੀਨ ਸ਼ਾਟ ਲੈ ਕੇ ਇੰਸਟਾ ਦੀ ਆਈਡੀ ਤੋਂ ਤੇ ਵੀਡੀਓ ਪਾ ਕੇ ਕਹਿ ਰਿਹਾ ਵੀ ਐਦਾਂ ਤਿਆਰ ਹੋ ਕੇ ਜਾਂਦੀਆਂ ਜਿਹੜਾਂ ਨੱਚਣ ਚੱਲੀਆਂ ਹੁੰਦੀਆਂ ਜਦਿੱ ਤੇਰੀ ਨਜ਼ਰ ਆਇਆ ਜਿਹੜਾ ਤੇਰਾ ਬੋਲਣ ਦਾ ਤਰੀਕਾ ਆ ਤੇਰੀ ਬੋਲੀ ਤੋਂ ਹੀ ਪਤਾ ਲੱਗਦਾ ਵੀ ਤੇਰੇ ਅੰਦਰ ਕਿੰਨਾ ਜ਼ਹਿਰ ਭਰਿਆ ਹੋਇਆ ਏ ਤੂੰ ਗੱਲ ਕੀਤੀ ਹੈ ਕਿ ਬੀਬੀ ਬਿਆਨਤ ਘਰ ਖਾਲਸਾ ਸੁਰਖੀ ਬਿੰਦੀ ਲਾਉਂਦੀ ਹੈ ਜੇ ਤੇਰੀ ਇੰਨੀ ਹੀ ਜਲ ਦੇ ਵਿੱਚ ਕੋਈ ਤਕਲੀਫ ਸੀ ਤੈਨੂੰ ਦਰਦ ਜਾਗਦਾ ਸੀ ਜਿਸ ਅਕਾਊਂਟ ਤੋਂ ਤੂੰ ਸਕਰੀਨਸ਼ਾਟ ਲਏ ਆ ਉਸੇ ਅਕਾਊਂਟ ਦੇ ਉੱਪਰ ਹੀ ਸਾਡਾ ਮੋਬਾਈਲ ਨੰਬਰ ਲਿਖਿਆ ਹੋਇਆ ਸੀ ਜੇ ਤੈਨੂੰ ਵੱਡਾ ਹੀ ਦਰਦ ਸੀ ਕੋਈ ਤੂੰ ਵਿਚਾਰ ਕਰਨੀ ਸੀ ਸਾਨੂੰ ਸਿੱਧਾ ਫੋਨ ਉਲਾਉਂਦਾ ਸਾਡੇ ਨਾਲ ਬੈਠ ਕੇ ਗੱਲ ਕਰਦਾ ਜੇ ਤੂੰ ਮਰਦ ਦਾ ਬੱਚਾ ਹੁੰਦਾ ਜੇ ਤੂੰ ਇਹ ਵੀਡੀਓ ਪਾ ਕੇ ਲੋਕਾਂ ਨੂੰ ਇਹ ਗੱਲ ਨਾ ਕਹਿੰਦਾ ਕਿ ਵੀ ਇਸ ਵੀਡੀਓ ਨੂੰ ਸ਼ੇਅਰ ਕਰਕੇ ਬੀਬੀ ਬਿਆਨਕੋਰ ਤੱਕ ਪਹੁੰਚਾ ਦਿਓ ਬੀਬੀ ਬਿਆਨਕੋਰ ਤੱਕ ਵੀਡੀਓ ਪਹੁੰਚਾਉਣ ਦਾ ਮਤਲਬ ਸੀ ਕਿ ਤੂੰ ਫੇਮ ਲੈਣਾ ਚਾਹੁੰਦਾ ਆ ਜਿਨ੍ਹਾਂ ਦਾ ਨਾਮ ਲੈ ਕੇ ਤੂੰ ਸਾਡੀ ਵੀਡੀ ਆਇਆ ਵੀ ਗੱਲ ਦੇ ਵਿੱਚ ਪਟੇ ਪਾਏ ਆ ਜੇ ਤੈਨੂੰ ਐਨਕਾਂ ਲੱਗੀਆਂ ਹੋਣ ਤੇ ਤੈਨੂੰ ਦਿਖ ਜਾਂਦਾ ਵੀ ਉਹ ਪਟਾ ਨਹੀਂ ਉਹ ਸਾਡੀ ਡਰੈਸ ਨਾਲ ਦੀ ਚੁੰਨੀ ਸੀ ਜਿਸ ਚੁੰਨੀ ਦੇ ਨਾਲ ਮੋਤੀ ਲੱਗੇ ਹੋਇਆ ਤੂੰ ਕਿਹਾ ਵੀ ਗੱਲ ਦੇ ਵਿੱਚ ਮਾਲਾ ਪਾਇਆ ਨਗ ਪਾਇਆ ਤੈਨੂੰ ਰੱਬ ਨੇ ਜੀ ਅੱਖਾਂ ਦਿੱਤੀਆਂ ਤੇ ਤੈਨੂੰ ਦਿਖਦਾ ਹੁੰਦਾ ਕਿ ਉਹ ਮੋਤੀਆਂ ਦੀ ਮਾਲਾ ਆ ਤੂੰ ਕਿੰਨਾ ਵੀ ਇਹ ਗੁਲਾਮ ਆ ਵੀ ਇਹ ਗੁਲਾਮ ਲੋਕ ਇਦਾਂ ਦਾ ਪਹਿਰਾਵਾ ਨਹੀਂ ਪਾਉਂਦੇ ਇਹ ਪਹਿਰਾਵਾ ਤੂੰ ਨਹੀਂ ਸਾਨੂੰ ਦਿੱਤਾ ਨਾ ਤੇਰੇ ਮਾਂ ਬਾਪ ਨੇ ਸਾਨੂੰ ਦਿੱਤਾ ਆ ਇਹ ਪਹਿਰਾਵਾ ਸਾਨੂੰ ਸਾਡੇ ਪਿਤਾ ਗੁਰੂ ਗੋਬਿੰਦ ਸਿੰਘ ਦਾ ਦਿੱਤਾ ਹੋਇਆ ਇਸ ਪਹਿਰਾਵੇ ਨੂੰ ਪਾ ਕੇ ਬੰਦਾ ਆਟੋਮੈਟਿਕ ਹੀ ਰਾਜੇ ਮਹਾਰਾਜਾਂ ਵਰਗੀ ਸ਼ਾਨ ਰਿਕਾਉਂਦਾ ਆ ਹਮ ਰਖਤ ਪਾਤਸ਼ਾਹੀ ਦਾ ਆ ਅਸੀਂ ਪਾਤਸ਼ਾਹੀ ਦਾਵਾ ਰੱਖਣ ਵਾਲੀ ਫੌਜ ਦੇ ਮਾਲਕ ਆ ਤੂੰ ਕਿੰਨਾ ਵੀ ਆਪਾਂ ਆਪ ਨੂੰ ਗੁਲਾਮ ਕਹੁੰਦੇ ਆ ਤੂੰ ਦੱਸ ਤੂੰ ਕਿੱਡਾ ਆਜ਼ਾਦ ਆ ਜੇ ਤੂੰ ਵੱਡਾ ਆਜ਼ਾਦ ਆ ਤੇ ਦੱਸ ਸਜਾਵਾਂ ਪੂਰੀਆਂ ਕਰਨ ਤੋਂ ਬਾਅਦ ਵੀ ਅਜੇ ਬੰਦੀ ਸਿੰਘ ਅੰਦਰ ਵੀ ਇੱਥੇ ਪੀਲੀ ਪੇਤਰੇ ਵਿੱਚ ਇੱਕ ਬੱਚੀ ਦੇ ਨਾਲ ਬਲਾਤਕਾਰ ਹੋ ਗਿਆ ਤੂੰ ਸਾਡੇ ਖਿਲਾਫ ਵੀਡੀਓ ਪਾ ਕੇ ਪੂਰਾ ਜੋਰ ਲਾਇਆ ਪੂਰਾ ਤੂੰ ਜੋਰ ਲਾਇਆ ਜਿੰਨਾ ਬਕਵਾਸ ਕਰ ਸਕਦਾ ਸੀ ਤੂੰ ਉਨਾ ਬਕਵਾਸ ਕੀਤਾ ਜੇ ਤੇਰੇ ਦਿਲ ਦੇ ਵਿੱਚ ਕੋਈ ਦਰਦ ਹੁੰਦਾ ਉਸ ਬੱਚੀ ਨਿੱਕੀ ਜੀ ਨਾਲ ਬਲਾਤਕਾਰ ਹੋ ਗਿਆ ਉਦੋਂ ਕਿਉਂ ਨਹੀਂ ਬੋਲਿਆ ਤੂੰ ਸਾਨੂੰ ਕੀ ਨਾ ਵੀ ਇਹ ਬੀਬੀਆਂ ਤਿਆਰ ਹੋ ਕੇ ਜਾਂਦੀਆਂ ਨੇ ਸੋਹਣੀਆਂ ਸੋਹਣੀਆਂ ਬੀਬੀਆਂ ਨੂੰ ਕਮੇਟੀਆਂ ਵਾਲੇ ਪ੍ਰੋਗਰਾਮ ਦਿੰਦੇ ਆ ਤੇਰੇ ਵਾਂਗੂ ਕੁਰਸੀ ਤੇ ਬੈਠ ਕੇ ਲੰਗਰ ਹਾਲਾਂ ਦੇ ਵਿੱਚ ਜਾਂ ਏਸੀ ਕਮਰੇ ਵਿੱਚ ਛੱਡ ਕੇ ਇਹ ਵੀਡੀਓ ਨਹੀਂ ਪਾਉਂਦੇ ਸੀ ਅਸੀਂ ਗਰਾਊਂਡ ਲੈਵਲ ਤੇ ਵਿਚਰਦੇ ਹਾਂ ਦਿੱਲੀ ਪਹਿਲੀ ਵਾਰ ਜਦੋਂ ਕਿਸਾਨਾਂ ਦਾ ਮੋਰਚਾ ਲੱਗਾ ਸੀ ਉਸ ਮੋਰਚੇ ਵਿੱਚ ਬੀਬੀਆਂ ਦੇ ਜਥੇ ਵਿੱਚੋਂ ਪਹਿਲਾ ਜਥਾ ਬੀਬੀ ਬਿਆਨਦ ਗੁਰਦਾ ਸੀ ਜਿਹਨੇ ਜਾ ਕੇ ਹੱਕ ਠੋਕ ਕੇ ਪ੍ਰਚਾਰ ਕੀਤਾ ਕਿਸਾਨਾਂ ਦੇ ਹੱਕ ਚ ਫਿਰ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 328 ਸ੍ਰੂਪਾਂ ਦਾ ਮੋਰਚਾ ਲੱਗਾ ਅਮਰਤੋ ਸਰ ਦੇ ਵਿੱਚ ਉਸ ਮੋਰਚੇ ਵਿੱਚ ਵੀ ਬੀਬੀ ਬਿਆਨਦ ਗੁਰਦਾ ਕੱਲਾ ਬੀਬੀਆਂ ਦਾ ਜਥਾ ਸੀ ਜਿਹਨੇ ਜਾ ਕੇ ਪ੍ਰਚਾਰ ਕੀਤਾ ਤੂੰ ਕਿਹਨਾਂ ਵੀ ਇਹ ਪ੍ਰਚਾਰ ਕਰਦੇ ਆ ਸੁੰਦਰਤਾ ਕਰਕੇ ਸੋਹਣੇ ਬਣ ਕੇ ਤੈਨੂੰ ਸ਼ਰਮ ਨਹੀਂ ਆਈ ਗੱਲ ਕਹਿੰਦੇ ਨੂੰ ਕਿ ਇਹਨਾਂ ਦਾ ਪ੍ਰਚਾਰ ਕੀ ਅਸਰ ਕਰਦਾ ਹੋਣਾ ਕਿ ਨਾਲੇ ਤੂੰ ਕਹਿੰਦਾ ਵੀ ਢਾਡਣ ਜਿੱਦਾਂ ਦੀ ਤੇਰੀ ਸ਼ਬਦਾਵਲੀ ਤੇਰੀ ਸ਼ਬਦਾਵਲੀ ਤੋਂ ਪਤਾ ਲੱਗਦਾ ਵੀ ਤੇਰੇ ਦਿਲ ਦੇ ਵਿੱਚ ਸਿੱਖਾਂ ਪ੍ਰਤੀ ਸਿੱਖਾਂ ਦੀਆਂ ਤੀਹਾਂ ਪੈਣਾ ਪ੍ਰਤੀ ਕਿੰਨਾ ਕੁ ਪਿਆਰ ਆ ਤੂੰ ਕਹਿੰਦਾ ਵੀ ਕਿੱਦਾਂ ਦਾ ਪਹਿਰਾਵਾ ਪਾਉਣੀ ਹੈ ਕਿਹੇ ਪਹਿਰਾਵੇ ਵਿੱਚ ਤੈਨੂੰ ਕਮੀ ਦੇਖ ਗਈ ਸਿਰ ਤੇ ਮੇਰੀ ਘੱਟੋ ਘੱਟ 12 ਮੀਟਰ ਦੀ ਉੱਪਰਲੀ ਦਸਤਾਰ ਹੁੰਦੀ ਆ ਉਸ ਤੋਂ ਬਾਅਦ ਅਸੀਂ ਮਹਾਰਾਜ ਦਾ ਬਾਣਾ ਪਾਉਨੇ ਆ ਉਸ ਤੋਂ ਬਾਅਦ ਸਾਡੇ ਸਰੀਰ ਦੇ ਉੱਤੇ ਚੁੰਨੀ ਲਈ ਹੁੰਦੀ ਆ ਤੈਨੂੰ ਕੀ ਉਸ ਵਿੱਚ ਮਾੜਾ ਦੇਖ ਗਿਆ ਜਿਹੜੀਆਂ ਤੂੰ ਮਾਲਾ ਦੀ ਗੱਲ ਕਰਦਾ ਹੈ ਇਹ ਮ ਕੌਣ ਦੇ ਨਾਲ ਦੱਸ ਤੈਨੂੰ ਕਿੱਥੇ ਦੇਖਿਆ ਵੀ ਸੁਰਖੀ ਬਿੰਦੀ ਲਾਈ ਆ ਮੈਂ ਕਿਹੜੀ ਤੈਨੂੰ ਸੁਰਖੀ ਬਿੰਦੀ ਤੋਂ ਮੇਰੇ ਲੱਗੀ ਦੇਖ ਲਈ ਜੇ ਤੈਨੂੰ ਇੰਨੀ ਤਕਲੀਫ ਸੀ ਜੇ ਤੂੰ ਸਾਨੂੰ ਫੋਨ ਤੇ ਸੰਪਰਕ ਕਰਦਾ ਗੱਲ ਕਰਦਾ ਭੈਣ ਜੀ ਕਹਿ ਕੇ ਤੇ ਅਸੀਂ ਤੇ ਉਹ ਸਰਕਾਰ ਦੇ ਨਾਲ ਜਵਾਬ ਦਿੰਦੇ ਹਜੇ ਵੀ ਤੈਨੂੰ ਕੋਈ ਕਮੀ ਪੇਸ਼ੀ ਲੱਗਦੀ ਆ ਮੈਂ ਤੇ ਚੌਂਕ ਵਿੱਚ ਆ ਕੇ ਜਿੱਦਾਂ ਮਰਜੀ ਸਾਨੂੰ ਫੋਨ ਕਰ ਲਈ ਅਸੀਂ ਤੇ ਨਾਲ ਬਹਿ ਕੇ ਵਿਚਾਰ ਕਰ ਲਾਂਗੇ ਆ ਤੇਰੇ ਵਰਗਿਆਂ ਦੀਆਂ ਗਿੱਦੜ ਧਮਕੀਆਂ ਤੋਂ ਅਸੀਂ ਡਰਨ ਵਾਲੇ ਨਹੀਂ ਤੂੰ ਸੋਚਦਾ ਏ ਜੇ ਇਸ ਚੀਜ਼ ਨੂੰ ਟਾਰਗੇਟ ਕਰਕੇ ਤੂੰ ਵੀਡੀਓ ਪਾਈ ਆ ਉਹਦਾ ਅਸੀਂ ਸਿੱਧਾ ਜਵਾਬਰੀ ਤੈਨੂੰ ਦੇਣਾ ਤੂੰ ਨੱਸ ਤੂੰ ਆ ਕੇ ਪੰਜਾਬ ਦੇ ਵਿੱਚ ਕਿੱਥੇ ਕਿੱਥੇ ਪ੍ਰਚਾਰ ਕਰਦਾ ਰਿਆ ਏਸੀ ਵਿੱਚ ਬੈਠ ਕੇ ਚੱਕ ਕੇ ਫੋਨ ਤੇ ਲਾਈਵ ਕਰਕੇ ਆਪਣੇ ਆਪਣੇ ਆਪ ਨੂੰ ਵੱਡਾ ਵਿਦਵਾਨ ਦੱਸਣ ਲੱਗ ਗਿਆ ਜੇ ਤੂੰ ਕਹਿੰਦਾ ਇਹਨਾਂ ਦੇ ਇਹਨਾਂ ਦੇ ਪ੍ਰਚਾਰ ਦਾ ਕੀ ਅਸਰ ਹੋਣਾ ਜੇ ਤੂੰ ਸਾਡੇ ਪ੍ਰਚਾਰ ਦਾ ਅਸਰ ਦੇਖਣਾ ਹੈ ਨਾ ਤੇ ਤੂੰ ਵੀ ਸਕਰੀਨ ਸ਼ਾਟ ਲੈ ਕੇ ਆ ਜੀ ਨੰਬਰ ਲੈ ਕੇ ਆ ਜੀ ਕਿ ਤੇਰੇ ਪ੍ਰਚਾਰ ਦੇ ਨਾਲ ਤੇਰੀ ਵੀਡੀਓ ਦੇ ਨਾਲ ਕਿੰਨੇ ਕ ਬੰਦੇ ਅਮਰਤਾ ਧਾਰੀ ਬਣੇ ਆ ਤੇ ਅਸੀਂ ਵੀ ਤੈਨੂੰ ਪ੍ਰੂਫ ਦੇ ਦਾਂਗੇ ਕਿ ਸਾਡੇ ਪ੍ਰਚਾਰ ਦੇ ਨਾਲ ਕਿੰਨੇ ਕ ਸੰਗਤਾਂ ਨੇ ਅਮਰਤਾ ਛੱਕਿਆ ਕਿੰਨੀਆਂ ਕ ਸੰਗਤਾਂ ਨੇ ਸਾਨੂੰ ਮੈਸੇਜ ਆਉਂਦੇ ਆਵੇ ਸੀ ਤੁਹਾਡਾ ਪ੍ਰਚਾਰ ਸੁਣਦੇ ਆ ਤੇ ਸਾਨੂੰ ਤੁਹਾਡੇ ਵਿਚਾਰ ਚੰਗੇ ਲੱਗਦੇ ਆ ਤੇ ਦੂਜੀ ਗੱਲ ਰਹੀ ਜਿਹੜੀ ਤੂੰ ਗੱਲ ਕਹਿਣਾ ਆ ਕਿ ਵੀ ਇਹ ਇੰਨਾ ਫੈਸ਼ਨ ਕਰਦੇ ਆ ਇਦਾਂ ਲੱਗਦਾ ਵੀ ਜਦੋਂ ਨੱਚਣ ਚੱਲੇ ਹੁੰਦੇ ਆ ਤੇਰੇ ਵਰਗੇ ਜੇ ਕੋਈ ਤੈਨੂੰ ਬੰਦਾ ਟੱਕਰ ਜਾਏ ਤੇ ਤੈਨੂੰ ਦੱਸ ਦੇਵੇ ਵੀ ਇੱਕ ਗੁਰਸਿੱਖ ਬੀਬੀ ਨੇ ਬਾਣਾ ਪਾਇਆ ਹੋਵੇ ਸਿਰ ਤੇ ਦਮਾਲਾ ਸਜਾ ਕੇ ਚੁੰਨੀ ਲਈ ਹੋਵੇ ਤੇ ਤੈਨੂੰ ਉਹਨੂੰ ਨੱਚਣ ਵਾਲੀ ਕਹਿ ਦੇਵੇਂ ਤੇਰੇ ਮਾਰ ਮਰ ਕੇ ਚਪੜਾ ਤੇਰਾ ਮੂੰਹ ਨਾ ਕੋਈ ਲਾਲ ਕਰ ਦਿੰਦਾ ਤੇਰੇ ਵਰਗੇ ਇੰਨੀ ਘਟੀਆ ਸੋਚ ਦੇ ਮਾਲਕ ਨੂੰ ਪਹਿਲੀ ਵਾਰ ਤੇ ਮੈਂ ਜਵਾਬ ਦੇਣਾ ਨਹੀਂ ਸੀ ਪਰ ਜਿਸ ਹਿਸਾਬ ਨਾਲ ਤੁਸੀਂ ਜ਼ੋਰ ਲਾਇਆ ਸੋਸ਼ਲ ਮੀਡੀਆ ਤੇ ਸਾਡੇ ਸਕਰੀਨਸ਼ਾਟ ਲੈ ਕੇ ਸਾਡੀਆਂ ਸਟੋਰੀਆਂ ਚੱਕ ਚੱਕੇ ਵੀਡੀਓ ਪੌੜਦਾ ਚੁੱਪ ਚੁੱਪ ਰਹਿ ਕੇ ਅਸੀਂ ਵੀ ਨਹੀਂ ਹੁਣ ਸਾਰਨਾ ਤੂੰ ਜਿਹੜੀ ਗੱਲ ਕਹਿਣਾ ਤੂੰ ਆ ਕੇ ਦੇਖ 45 ਡਿਗਰੀ ਦੇ ਵਿੱਚ ਅਸੀਂ ਪ੍ਰਚਾਰ ਕਰਨ ਜਾਣੇ ਹਰ ਘਰ ਤੋਂ ਨਿਕਲਦੇ ਆ ਸਾਡਾ ਆਪਣਾ ਜਿਹੜਾ ਪ੍ਰਚਾਰ ਕਰਨ ਦਾ ਲੈਵਲ ਆ ਇਹ ਉਦੋਂ ਸ਼ੁਰੂ ਹੋਇਆ ਸੀ ਜੇ ਇਸ ਵੇਲੇ ਅਸੀਂ 9ਵੀਂ ਕਲਾਸ ਤੋਂ ਰਹਿ ਤਰਕਿਆ ਉਦੋਂ ਅਸੀਂ ਸਿਰਫ 9ਵੀਂ ਕਲਾਸ 'ਚ ਪੜ੍ਹਦੇ ਸੀ ਜਿੱਦਣ ਰਹਿ ਤਰਕਿਆ ਰਹਿਦ ਰੱਖਣ ਤੋਂ ਬਾਅਦ ਘੱਟੋ ਘੱਟ 4 ਸਾਲ ਰਹਿ ਤਰੱਕ ਕੇ ਫਿਰ ਅਸੀਂ ਪਲੱਸ 2 ਵਿੱਚ ਜਾ ਕੇ ਅਮਰਤ ਛੱਕਿਆ ਸੀ ਤੇਰੇ ਵਾਂਗੂ ਚੌਕ ਕੇ ਐ ਹੀ ਫੇਸਬੁਕ ਹੀ ਵਿਦਵਾਨ ਨਹੀਂ ਅਸੀਂ ਬਣ ਗਏ ਉਸ ਤੋਂ ਬਾਅਦ ਪ੍ਰੋਫੈਸ਼ਨਲੀ ਅਸੀਂ 2000 ਤੇ 20 ਦੇ ਵਿੱਚ ਪ੍ਰਚਾਰ ਸ਼ੁਰੂ ਕੀਤਾ ਸੀ ਬਾਣੀ ਬਣਦੇ ਅਸੀਂ ਪਹਿਲਾਂ ਧਾਰਨੀ ਸੀ ਤੇਰੇ ਵਾਂਗੂ ਪ੍ਰੋਫੈਸ਼ਨ ਨਹੀਂ ਬਣਾਇਆ ਅਸੀਂ ਮਾਸਟਰ ਡਿਗਰੀ ਕੀਤੀ ਮਾਸਟਰ ਡਿਗਰੀ ਕਰਕੇ ਸਾਨੂੰ ਦੁਨਿਆਵੀ ਨੌਕਰੀਆਂ ਦੀ ਆਫਰ ਵੀ ਆਉਂਦੀ ਸੀ ਤੂੰ ਕਹਿੰਦੇ ਵਿਊ ਲੈਂਦੇ ਆ ਇਹ ਵਿਊ ਦੇ ਖਾਤਰ ਲਾਈਕ ਕਮੈਂਟ ਦੇ ਖਾਤਰ ਵੀਡੀਓ ਇਦਾਂ ਦੀਆਂ ਪਾਉਂਦੇ ਆ ਤਿੰਨ ਵਾਰ ਸਰਕਾਰ ਸਾਡਾ ਪੇਜ ਬੈਨ ਕਰ ਚੁੱਕੀ ਆ ਹੱਕ ਠੋਕ ਕੇ ਜਿਨ੍ਹਾਂ ਦੀ ਜਿਨ੍ਹਾਂ ਦੀ ਸਟੋਰੀ ਪਾਉਣ ਦੇ ਵਿੱਚ ਤੁਹਾਡੇ ਵਰਗਿਆਂ ਦੀਆਂ ਲੱਤਾਂ ਕੰਬਦੀਆਂ ਕਮੈਂਟ ਕਰਨ ਤਾਂ ਵੀ ਲੱਤਾਂ ਕੰਬਦੀਆਂ ਉਹਨਾਂ ਯੋਧਿਆਂ ਦੇ ਹੱਕ ਦੇ ਵਿੱਚ ਨਾਲ ਫਿਰ ਕੇ ਪ੍ਰਚਾਰ ਕਰਦੇ ਆ ਤੇਰੇ ਵਾਂਗ ਅਸੀਂ ਡਰਪੋਕ ਤੇ ਡਰਕ ਨਹੀਂ ਕਿ ਕਮਰੇ ਵਿੱਚ ਬੈਠ ਕੇ ਵੀਡੀਓ ਪਾ ਲਈਏ ਜੇ ਅਜੇ ਵੀ ਕੋਈ ਰੜਕਿਆ ਤੇ ਆ ਕੇ ਮੈਂ ਤੇ ਚੌਕ ਵਿੱਚ ਨੰਬਰ ਮੇਰਾ ਇਹਦੇ ਉੱਤੇ ਲਿਖਿਆ ਹੋਇਆ ਹੈ ਫਿਰ ਵੀ ਮੈਂ ਤੁਹਾਨੂੰ ਇਸ ਵੀਡੀਓ ਵਿੱਚ ਨੰਬਰ ਦੱਸ ਦਿਆਂ ਸਾਡਾ ਨੰਬਰ ਹੈ 7973368811 79379733 68811 ਇਹ ਸਾਡਾ ਕੰਟੈਕਟ ਨੰਬਰ ਹੈ ਜਦੋਂ ਮਰਜ਼ੀ ਸੰਪਰਕ ਕਰਕੇ ਜਿੰਦਾ ਮਰਜ਼ੀ ਬੈਠ ਕੇ ਵਿਚਾਰ ਕਰ ਲਈ ਤੇ ਤੇਰੇ ਵਰਗਿਆਂ ਦੀਆਂ ਗਿੱਦੜ ਧਾਮੀਆਂ ਤੋਂ ਅਸੀਂ ਤੈਨੂੰ ਕੀ ਲੱਗਦਾ ਤੂੰ ਕਹਿਣਾ ਭਾਣਾ ਲਾ ਰਣ ਇਹ ਸਿੱਖੀ ਛੱਡ ਦੇਣ ਕਿੱਡੀ ਕੇ ਅੱਗੇ ਤੁਸੀਂ ਸਿੱਖੀ ਤਾਂ ਚੱਕ ਲਈ ਹੈ ਕਿੰਨਾ ਕੁ ਤੁਸੀਂ ਪ੍ਰਚਾਰ ਕੰਦੇ ਹੱਕ ਵਿੱਚ ਕੱਢਦੇ ਆ ਜਦੋਂ ਅਸੀਂ ਪ੍ਰਚਾਰ ਕਰਦੇ ਜਾਂਦੇ ਆ ਸਾਡੇ ਘਰਾਂ ਦੇ ਵਿੱਚ ਪੁਲਿਸ ਦੀ ਛਾਪੇਮਾਰੀ ਹੁੰਦੀ ਆ ਸਾਡੇ ਘਰਾਂ ਵਿੱਚ ਸੀਐਸਟਾਫ ਵਾਲਿਆਂ ਦੀ ਛਾਪੇਮਾਰੀ ਹੁੰਦੀ ਆ YouTube ਤੋਂ ਸਾਡੇ ਨਾਮ ਮੇ ਡਿਲੀਟ ਕੀਤੇ ਜਾਂਦੇ ਆ ਸਰਕਾਰਾਂ ਦੁਆਰਾ ਸਾਨੂੰ ਹਰੇਕ ਤਰ੍ਹਾਂ ਦਾ ਤਸ਼ੱਦਦ ਸੈਨ ਦੇ ਬਾਅਦ ਵੀ ਮਰ ਜਣੇ ਨਾ ਜਜਵਾ ਦਿੱਤਾ ਹੋਇਆ ਹੈ ਕਿ ਅਸੀਂ ਡੱਟ ਕੇ ਪ੍ਰਚਾਰ ਕਰਦੇ ਆ ਤੇਰੇ ਵਰਗੇ ਡਰਪੋਕ ਤੇ ਡਰਾਕਰ ਪ੍ਰਚਾਰਕ ਨਹੀਂ ਅਸੀਂ ਹੈਗੇ ਜਿਨ੍ਹਾਂ ਨੂੰ ਤੇਰੇ ਵਰਗੇ ਕਹਿਣ ਕਿ ਇਨਸ਼ਾ ਅਲਾਹ ਹੋਕਾ ਛੱਡ ਦਿਓ ਸਿੱਕੀ ਛੱਡ ਦਿਓ ਪ੍ਰਚਾਰ ਤੇ ਜੇ ਤੈਨੂੰ ਕੋਈ ਜੇ ਵੀ ਤੈਨੂੰ ਕੋਈ ਮਸਲਾ ਤੂੰ ਸੁਰਖੀ ਬਿੰਦੀ ਕਹਿਣਾ ਨਾ ਤੇ ਜਿਹੜੀ ਗੱਲ ਤੂੰ ਕਹੀ ਆ ਵੀ ਤਿੱਖੀਆਂ ਹੋ ਕੇ ਮੈਨੂੰ ਲੱਗਦਾ ਵੀ ਤੇਰੀ ਭੈਣ ਤਿੱਖੀ ਹੋ ਕੇ ਜਾਂਦੀ ਹੋਣੀ ਆ ਤੇ ਤੂੰ ਜੇ ਤੈਨੂੰ ਹਜੇ ਵੀ ਤੂੰ ਮਰਦ ਦਾ ਬੱਤਾ ਤੇ ਫੋਨ ਕਰਕੇ ਬੈਠ ਕੇ ਵਿਚਾਰ ਜਦੋਂ ਮਰਜੀ ਸਾਡੇ ਘਰ ਵਿੱਚ ਆ ਕੇ ਕਰਨੀ ਅਸੀਂ ਤੇਰੇ ਨਾਲ ਖੁੱਲਾ ਪ੍ਰਚਾਰ ਕਰਨ ਵਾਸਤੇ ਖੁੱਲੇ ਵਿਚਾਰ ਕਰਨ ਲਈ ਤਿਆਰ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਵੀਡੀਓ ਪੰਚਾਇਤੋਂ ਉਸ ਪਾਪੀ ਨਿੰਦਕ ਤੱਕ ਤਾਂ ਕਿ ਨੀਲਾ ਬਾਣਾ ਸਜਾ ਕੇ ਜਮਾਲਾ ਤੇ ਗੁਰਸਿੱਖ ਪ੍ਰਚਾਰ ਕਰਨ ਵਾਲੀਆਂ ਬੀਬੀਆਂ ਦੇ ਸਰੀਰਾਂ ਨੂੰ ਜੇਸ ਗੰਦੀ ਨਜ਼ਰ ਨਾਲ ਦੇਖ ਕੇ ਸਕਰੀਨ ਸ਼ਾਟ ਲੈ ਕੇ ਇੰਸਟਾ ਦੀ ਆਈਡੀ ਤੋਂ ਤੇ ਵੀਡੀਓ ਪਾ ਕੇ ਕਹਿ ਲਿਆ ਵੀ ਐਦਾਂ ਤਿਆਰ ਹੋ ਕੇ ਜਾਂਦੀਆਂ ਜਿਹੜਾਂ ਨੱਚਣ ਚੱਲੀਆਂ ਹੁੰਦੀਆਂ ਜਦ ਹੀ ਤੇਰੀ ਨਜ਼ਰ ਆਇਆ ਜਿਹੜਾ ਤੇਰਾ ਬੋਲਣ ਦਾ ਤਰੀਕਾ ਆ ਤੇਰੀ ਬੋਲੀ ਤੋਂ ਹੀ ਪਤਾ ਲੱਗਦਾ ਵੀ ਤੇਰੇ ਅੰਦਰ ਕਿੰਨਾ ਜ਼ਹਿਰ ਭਰਿਆ ਹੋਇਆ ਏ ਤੂੰ ਗੱਲ ਕੀਤੀ ਹੈ ਕਿ ਬੀਬੀ ਬਿਆਨਤ ਘਰ ਖਾਲਸਾ ਸੁਰਖੀ ਬਿੰਦੀ ਲਾਉਂਦੀ ਹੈ ਜੇ ਤੇਰੀ ਇੰਨੀ ਹੀ ਦਿਲ ਦੇ ਵਿੱਚ ਕੋਈ ਤਕਲੀਫ ਸੀ ਤੈਨੂੰ ਦਰਦ ਜਾਗਦਾ ਸੀ ਜਿਸ ਅਕਾਊਂਟ ਤੋਂ ਤੂੰ ਸਕਰੀਨਸ਼ਾਟ ਲਏ ਆ ਉਸੇ ਅਕਾਊਂਟ ਦੇ ਉੱਪਰ ਹੀ ਸਾਡਾ ਮੋਬਾਈਲ ਨੰਬਰ ਲਿਖਿਆ ਹੋਇਆ ਸੀ ਜੇ ਤੈਨੂੰ ਵੱਡਾ ਹੀ ਦਰਦ ਸੀ ਕੋਈ ਤੂੰ ਵਿਚਾਰ ਕਰਨੀ ਸੀ ਸਾਨੂੰ ਸਿੱਧਾ ਫੋਨ ਉਲਾਉਂਦਾ ਸਾਡੇ ਨਾਲ ਬੈਠ ਕੇ ਗੱਲ ਕਰਦਾ ਜੇ ਤੂੰ ਮਰਦ ਦਾ ਬੱਚਾ ਹੁੰਦਾ ਜੇ ਤੂੰ ਇਹ ਵੀਡੀਓ ਪਾ ਕੇ ਲੋਕਾਂ ਨੂੰ ਇਹ ਗੱਲ ਨਾ ਕਹਿੰਦਾ ਕਿ ਵੀ ਇਸ ਵੀਡੀਓ ਨੂੰ ਸ਼ੇਅਰ ਕਰਕੇ ਬੀਬੀ ਬਿਆਨਕੋਰ ਤੱਕ ਪਹੁੰਚਾ ਦਿਓ ਬੀਬੀ ਬਿਆਨਕੋਰ ਤੱਕ ਵੀਡੀਓ ਪਹੁੰਚਾਉਣ ਦਾ ਮਤਲਬ ਸੀ ਕਿ ਤੂੰ ਫੇਮ ਲੈਣਾ ਚਾਹੁੰਦਾ ਆ ਜਿਨ੍ਹਾਂ ਦਾ ਨਾਮ ਲੈ ਕੇ ਤੂੰ ਸਾਡੀ ਵੀਡੀ ਆਇਆ ਵੀ ਗੱਲ ਦੇ ਵਿੱਚ ਪਟੇ ਪਾਏ ਆ ਜੇ ਤੈਨੂੰ ਐਨਕਾਂ ਲੱਗੀਆਂ ਹੋਣ ਤੇ ਤੈਨੂੰ ਦਿਖ ਜਾਂਦਾ ਵੀ ਉਹ ਪਟਾ ਨਹੀਂ ਉਹ ਸਾਡੀ ਡਰੈਸ ਨਾਲ ਦੀ ਚੁੰਨੀ ਸੀ ਜਿਸ ਚੁੰਨੀ ਦੇ ਨਾਲ ਮੋਤੀ ਲੱਗੇ ਹੋਇਆ ਤੂੰ ਕਿਹਾ ਵੀ ਗੱਲ ਦੇ ਵਿੱਚ ਮਾਲਾ ਪਾਇਆ ਨਗ ਪਾਇਆ ਤੈਨੂੰ ਰੱਬ ਨੇ ਜੀ ਅੱਖਾਂ ਦਿੱਤੀਆਂ ਤੇ ਤੈਨੂੰ ਦਿਖਦਾ ਹੁੰਦਾ ਕਿ ਉਹ ਮੋਤੀਆਂ ਦੀ ਮਾਲਾ ਆ ਤੂੰ ਕਿੰਨਾ ਵੀ ਇਹ ਗੁਲਾਮ ਆ ਵੀ ਇਹ ਗੁਲਾਮ ਲੋਕ ਇਦਾਂ ਦਾ ਪਹਿਰਾਵਾ ਨਹੀਂ ਪਾਉਂਦੇ ਇਹ ਪਹਿਰਾਵਾ ਤੂੰ ਨਹੀਂ ਸਾਨੂੰ ਦਿੱਤਾ ਨਾ ਤੇਰੇ ਮਾਂ ਬਾਪ ਨੇ ਸਾਨੂੰ ਦਿੱਤਾ ਆ ਇਹ ਪਹਿਰਾਵਾ ਸਾਨੂੰ ਸਾਡੇ ਪਿਤਾ ਗੁਰੂ ਗੋਬਿੰਦ ਸਿੰਘ ਦਾ ਦਿੱਤਾ ਹੋਇਆ ਇਸ ਪਹਿਰਾਵੇ ਨੂੰ ਪਾ ਕੇ ਬੰਦਾ ਆਟੋਮੈਟਿਕ ਹੀ ਰਾਜੇ ਮਹਾਰਾਜਾਂ ਵਰਗੀ ਸ਼ਾਨ ਰਿਕਾਉਂਦਾ ਆ ਹਮ ਰਖਤ ਪਾਤਸ਼ਾਹੀ ਦਾ ਆ ਅਸੀਂ ਪਾਤਸ਼ਾਹੀ ਦਾਵਾ ਰੱਖਣ ਵਾਲੀ ਫੌਜ ਦੇ ਮਾਲਕ ਆ ਤੂੰ ਕਿੰਨਾ ਵੀ ਆਪਾਂ ਆਪ ਨੂੰ ਗੁਲਾਮ ਕਹੁੰਦੇ ਆ ਤੂੰ ਅਸ ਤੂੰ ਕਿੱਡਾ ਆਜ਼ਾਦ ਆ ਜੇ ਤੂੰ ਵੱਡਾ ਆਜ਼ਾਦ ਆ ਤੇ 10 ਸਜ਼ਾਵਾਂ ਪੂਰੀਆਂ ਕਰਨ ਤੋਂ ਬਾਅਦ ਵੀ ਅਜੇ ਬੰਦੀ ਸਿੰਘ ਅੰਦਰ ਕਿਉਂ ਬੈਠੇ ਆ ਪੀਲੀ ਭੇਤਰੇ ਵਿੱਚ ਇੱਕ ਬੱਚੀ ਦੇ ਨਾਲ ਬਲਾਤਕਾਰ ਹੋ ਗਿਆ ਤੂੰ ਸਾਡੇ ਖਿਲਾਫ ਵੀਡੀਓ ਪਾ ਕੇ ਪੂਰਾ ਜ਼ੋਰ ਲਾਇਆ ਪੂਰਾ ਤੂੰ ਜ਼ੋਰ ਲਾਇਆ ਜਿੰਨਾ ਬਕਵਾਸ ਕਰ ਸਕਦਾ ਸੀ ਤੂੰ ਉਨਾ ਬਕਵਾਸ ਕੀਤਾ ਜੇ ਤੇਰੇ ਦਿਲ ਦੇ ਵਿੱਚ ਕੋਈ ਦਰਦ ਹੁੰਦਾ ਉਸ ਬੱਚੀ ਨਿੱਕੀ ਜੀ ਨਾਲ ਬਲਾਤਕਾਰ ਹੋ ਗਿਆ ਉਦੋਂ ਕਿਉਂ ਨਹੀਂ ਬੋਲਿਆ ਉਹ ਸਾਨੂੰ ਕੀ ਨਾ ਵੀ ਇਹ ਬੀਬੀਆਂ ਤਿਆਰ ਹੋ ਕੇ ਜਾਂਦੀਆਂ ਤੇ ਸੋਹਣੀਆਂ ਸੋਹਣੀਆਂ ਬੀਬੀਆਂ ਨੂੰ ਕਮੇਟੀਆਂ ਵਾਲੇ ਪ੍ਰੋਗਰਾਮ ਦਿੰਦੇ ਆ ਤੇਰੇ ਵਾਂਗੂ ਕੁਰਸੀ ਤੇ ਬੈਠ ਕੇ ਲੰਗਰ ਹਾਲਾਂ ਦੇ ਵਿੱਚ ਜਾਂ ਏਸੀ ਕਮਰੇ ਵਿੱਚ ਛੱਡ ਕੇ ਇਹ ਵੀਡੀਓ ਨਹੀਂ ਪਾਉਂਦੇ ਅਸੀਂ ਅਸੀਂ ਗਰਾਊਂਡ ਲੈਵਲ ਤੇ ਵਿਚਰਦੇ ਹਾਂ ਦਿੱਲੀ ਪਹਿਲੀ ਵਾਰ ਜਦੋਂ ਕਿਸਾਨਾਂ ਦਾ ਮੋਰਚਾ ਲੱਗਾ ਸੀ ਉਸ ਮੋਰਚੇ ਵਿੱਚ ਬੀਬੀਆਂ ਦੇ ਜਥੇ ਵਿੱਚੋਂ ਪਹਿਲਾ ਜਥਾ ਬੀਬੀ ਬਿਆਨਦ ਗੁਰਦਾ ਸੀ ਜਿਹਨੇ ਜਾ ਕੇ ਹੱਕ ਠੋਕ ਕੇ ਪ੍ਰਚਾਰ ਕੀਤਾ ਕਿਸਾਨਾਂ ਦੇ ਹੱਕ ਚ ਫਿਰ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 328 ਸ੍ਰੂਪਾਂ ਦਾ ਮੋਰਚਾ ਲੱਗਾ ਅੰਮ੍ਰਿਤਸਰ ਦੇ ਵਿੱਚ ਉਸ ਮੋਰਚੇ ਵਿੱਚ ਵੀ ਬੀਬੀ ਬਿਆਨਦ ਗੁਰਦਾ ਕੱਲਾ ਬੀਬੀਆਂ ਦਾ ਜਥਾ ਸੀ ਜਿਹਨੇ ਜਾ ਕੇ ਪ੍ਰਚਾਰ ਕੀਤਾ ਤੂੰ ਕਿੰਨਾ ਵੀ ਇਹ ਪ੍ਰਚਾਰ ਕਰਦੇ ਆ ਸੁੰਦਰਤਾ ਕਰਕੇ ਸੋਹਣੇ ਬਣ ਕੇ ਤੈਨੂੰ ਸ਼ਰਮ ਨਹੀਂ ਆਈ ਗੱਲ ਕਹਿੰਦੇ ਨੂੰ ਕਿ ਇਹਨਾਂ ਦਾ ਪ੍ਰਚਾਰ ਕੀ ਅਸਰ ਕਰਦਾ ਹੋਣਾ ਕਿ ਨਾਲੇ ਤੂੰ ਕਿੰਨਾ ਵੀ ਢਾਡਣ ਜੇ ਤੜੀ ਤੇਰੀ ਸ਼ਬਦਾਵਲੀ ਤੇਰੀ ਸ਼ਬਦਾਵਲੀ ਤੋਂ ਪਤਾ ਲੱਗਦਾ ਵੀ ਤੇਰੇ ਦਿਲ ਦੇ ਵਿੱਚ ਸਿੱਖਾਂ ਪ੍ਰਤੀ ਸਿੱਖਾਂ ਦੀਆਂ 3 ਭੈਣਾ ਪ੍ਰਤੀ ਕਿੰਨਾ ਕੁ ਪਿਆਰ ਆ ਤੂੰ ਕਹਿੰਦਾ ਵੀ ਕਿੱਦਾਂ ਦਾ ਪਹਿਰਾਵਾ ਪਾਉਣੀ ਹੈ ਕਿਹ ਪਹਿਰਾਵੇ ਵਿੱਚ ਤੈਨੂੰ ਕਮੀ ਦੇਖ ਗਈ ਸਿਰ ਤੇ ਮੇਰੀ ਘੱਟੋ ਘੱਟ 12 ਮੀਟਰ ਦੀ ਉੱਪਰਲੀ ਦਸਤਾਰ ਹੁੰਦੀ ਆ ਉਸ ਤੋਂ ਬਾਅਦ ਅਸੀਂ ਮਹਾਰਾਜ ਦਾ ਬਾਣਾ ਪਾਉਨੇ ਆ ਉਸ ਤੋਂ ਬਾਅਦ ਸਾਡੇ ਸਰੀਰ ਦੇ ਉੱਤੇ ਚੁੰਨੀ ਲਈ ਹੁੰਦੀ ਆ ਤੈਨੂੰ ਕੀ ਉਸ ਵਿੱਚ ਮਾੜਾ ਦੇਖ ਗਿਆ ਜਿਹੜੀਆਂ ਤੂੰ ਮਾਲਾ ਦੀ ਗੱਲ ਕਰਦਾ ਹੈ ਇਹ ਮਾਲਾ ਪਾਉਣ ਦੇ ਨਾਲ ਦੱਸ ਤੈਨੂੰ ਕਿੱਥੇ ਦੇਖਿਆ ਵੀ ਸੁਰਖੀ ਬਿੰਦੀ ਲਾਈ ਆ ਮੈਂ ਕਿਹੜੀ ਤੂੰ ਸਰਚੀ ਬਿੰਦੀ ਤੋਂ ਮੇਰੇ ਲੱਗੀ ਦੇਖ ਲਈ ਜੇ ਤੈਨੂੰ ਇੰਨੀ ਤਕਲੀਫ ਸੀ ਤੇ ਤੂੰ ਸਾਨੂੰ ਫੋਨ ਤੇ ਸੰਪਰਕ ਕਰਦਾ ਗੱਲ ਕਰਦਾ ਭੈਣ ਜੀ ਕਹਿ ਕੇ ਤੇ ਅਸੀਂ ਤੇ ਉਹ ਸਰਕਾਰ ਦੇ ਨਾਲ ਜਵਾਬ ਦਿੰਦੇ ਹਜੇ ਵੀ ਤੈਨੂੰ ਕੋਈ ਕਮੀ ਪੇਸ਼ੀ ਲੱਗਦੀ ਆ ਮੈਂ ਤੇ ਚੌਂਕ ਵਿੱਚ ਆ ਕੇ ਜਿੱਦਾਂ ਮਰਜੀ ਸਾਨੂੰ ਫੋਨ ਕਰ ਲੈ ਅਸੀਂ ਤੇ ਨਾਲ ਬਹਿ ਕੇ ਵਿਚਾਰ ਕਰ ਲਾਂਗੇ ਆ ਤੇਰੇ ਵਰਗਿਆਂ ਦੀਆਂ ਗਿੱਦੜ ਧਮਕੀਆਂ ਤੋਂ ਅਸੀਂ ਡਰਨ ਵਾਲੇ ਨਹੀਂ ਤੂੰ ਸੋਚਦਾ ਹੈ ਜਿਸ ਚੀਜ਼ ਨੂੰ ਟਾਰਗੇਟ ਕਰਕੇ ਤੂੰ ਵੀਡੀਓ ਪਾਈ ਆ ਉਹਦਾ ਅਸੀਂ ਸਿੱਧਾ ਜਵਾਬ ਨਹੀਂ ਤੈਨੂੰ ਦੇਣਾ ਤੂੰ ਨੱਸ ਤੂੰ ਆ ਕੇ ਪੰਜਾਬ ਦੇ ਵਿੱਚ ਕਿੱਥੇ ਕਿੱਥੇ ਪ੍ਰਚਾਰ ਕਰਦਾ ਰਿਆ ਏਸੀ ਵਿੱਚ ਬੈਠ ਕੇ ਚੱਕ ਕੇ ਫੋਨ ਤੇ ਲਾਈਵ ਕਰਕੇ ਆਪਣੇ ਆਪਣੇ ਆਪ ਨੂੰ ਵੱਡਾ ਵਿਦਵਾਨ ਦੱਸਣ ਲੱਗ ਗਿਆ ਤੇ ਤੂੰ ਕਹਿੰਦਾ ਇਹਨਾਂ ਦੇ ਇਹਨਾਂ ਦੇ ਪ੍ਰਚਾਰ ਦਾ ਕੀ ਅਸਰ ਹੋਣਾ ਜੇ ਤੂੰ ਸਾਡੇ ਪ੍ਰਚਾਰ ਦਾ ਅਸਰ ਦੇਖਣਾ ਹੈ ਨਾ ਤੇ ਤੂੰ ਵੀ ਸਕਰੀਨ ਕਿਵਟ ਲੈ ਕੇ ਆ ਜੀ ਨੰਬਰ ਲੈ ਕੇ ਆ ਜੀ ਕਿ ਤੇਰੇ ਪ੍ਰਚਾਰ ਦੇ ਨਾਲ ਤੇਰੀ ਵੀਡੀਓ ਦੇ ਨਾਲ ਕਿੰਨੇ ਕ ਬੰਦੇ ਅਮਰਤ ਧਾਰੀ ਬਣੇ ਆ ਤੇ ਅਸੀਂ ਵੀ ਤੈਨੂੰ ਪ੍ਰੂਵ ਦੇ ਦਾਂਗੇ ਕਿ ਸਾਡੇ ਪ੍ਰਚਾਰ ਦੇ ਨਾਲ ਕਿੰਨੇ ਕ ਸੰਗਤਾਂ ਨੇ ਅਮਰਤ ਛਕਿਆ ਕਿੰਨੀਆਂ ਕ ਸੰਗਤਾਂ ਨੇ ਸਾਨੂੰ ਮੈਸੇਜ ਆਉਂਦੇ ਆਵੇ ਸੀ ਤੁਹਾਡਾ ਪ੍ਰਚਾਰ ਸੁਣਦੇ ਆ ਤੇ ਸਾਨੂੰ ਤੁਹਾਡੇ ਵਿਚਾਰ ਚੰਗੇ ਲੱਗਦੇ ਆ ਤੇ ਦੂਜੀ ਗੱਲ ਰਹੀ ਜਿਹੜੀ ਤੂੰ ਗੱਲ ਕਹਿਣਾ ਆ ਕਿ ਵੀ ਇਹ ਇੰਨਾ ਫੈਸ਼ਨ ਕਰਦੇ ਆ ਇਦਾਂ ਲੱਗਦਾ ਵੀ ਜਦੋਂ ਨੱਚਣ ਚੱਲੇ ਹੁੰਦੇ ਆ ਤੇਰੇ ਵਰਗੇ ਜੇ ਕੋਈ ਤੈਨੂੰ ਬੰਦਾ ਟੱਕਰ ਜਾਏ ਤੇ ਤੈਨੂੰ ਦੱਸ ਦੇਵੇ ਵੀ ਇੱਕ ਗੁਰਸਿੱਖ ਬੀਬੀ ਨੇ ਬਾਣਾ ਪਾਇਆ ਹੋਵੇ ਸਿਰ ਤੇ ਦਮਾਲਾ ਸਜਾ ਕੇ ਚੁੰਨੀ ਲਈ ਹੋਵੇ ਤੇ ਤੈਨੂੰ ਉਹਨੂੰ ਨੱਚਣ ਵਾਲੀ ਕਹਿ ਦੇਵੇਂ ਤੇਰੇ ਮਾਰ ਮਾਰ ਕੇ ਚਪੜਾ ਤੇਰਾ ਮੂੰਹ ਨਾ ਕੋਈ ਲਾਲ ਕਰ ਦਿੰਦਾ ਤੇਰੇ ਵਰਗੇ ਇੰਨੀ ਘਟੀਆ ਸੋਚ ਨੇ ਮਾਲਕ ਨੂੰ ਪਹਿਲੀ ਗੱਲ ਤੇ ਮੈਂ ਜਵਾਬ ਦੇਣਾ ਨਹੀਂ ਸੀ ਪਰ ਜਿਸ ਹਿਸਾਬ ਨਾਲ ਤੁਸੀਂ ਜ਼ੋਰ ਲਾਇਆ ਸੋਸ਼ਲ ਮੀਡੀਆ ਤੇ ਸਾਡੇ ਸਕਰੀਨਸ਼ਾਟ ਲੈ ਕੇ ਸਾਡੀਆਂ ਸਟੋਰੀਆਂ ਚੱਕ ਚੱਕੇ ਵੀਡੀਓ ਪੌਣ ਦਾ ਚੁੱਪ ਚੁੱਪ ਰਹਿ ਕੇ ਅਸੀਂ ਵੀ ਨਹੀਂ ਹੁਣ ਸਾਰਨਾ ਤੂੰ ਜਿਹੜੀ ਗੱਲ ਕਹਿਣਾ ਤੂੰ ਆ ਕੇ ਦੇਖ 45 ਡਿਗਰੀ ਦੇ ਵਿੱਚ ਅਸੀਂ ਪ੍ਰਚਾਰ ਕਰਨ ਜਾਣੇ ਹਰ ਘਰ ਤੋਂ ਨਿਕਲਦੇ ਆ ਸਾਡਾ ਆਪਣਾ ਜਿਹੜਾ ਪ੍ਰਚਾਰ ਕਰਨ ਦਾ ਲੈਵਲ ਆ ਇਹ ਉਦੋਂ ਸ਼ੁਰੂ ਹੋਇਆ ਸੀ ਜੇ ਇਸ ਵੇਲੇ ਅਸੀਂ 9ਵੀਂ ਕਲਾਸ ਤੋਂ ਰਹਿਤ ਰੱਖੀ ਆ ਉਦੋਂ ਅਸੀਂ ਸਿਰਫ 9ਵੀਂ ਕਲਾਸ ਚ ਬਣਦੇ ਸੀ ਜਿੱਦਣ ਰਹਿਤ ਰੱਖੀ ਆ ਰਹਿਤ ਰੱਖਣ ਤੋਂ ਬਾਅਦ ਘੱਟੋ ਘੱਟ 4 ਸਾਲ ਰਹਿਤ ਰੱਖ ਕੇ ਫਿਰ ਅਸੀਂ +2 ਵਿੱਚ ਜਾ ਕੇ ਅਮਰਤ ਛੱਕਿਆ ਸੀ ਤੇਰੇ ਵਾਂਗੂ ਚੋਕੇ ਕੇ ਐਂ ਹੀ ਫੇਸਬੁਕੀ ਬਦਵਾਨ ਨਹੀਂ ਅਸੀਂ ਬਣ ਗਏ ਉਸ ਤੋਂ ਬਾਅਦ ਪ੍ਰੋਫੈਸ਼ਨਲੀ ਅਸੀਂ 2000 ਤੇ 20 ਦੇ ਵਿੱਚ ਪ੍ਰਚਾਰ ਸ਼ੁਰੂ ਕੀਤਾ ਸੀ ਬਾਣੀ ਬਣ ਜੀ ਅਸੀਂ ਪਹਿਲਾਂ ਧਾਰਨੀ ਸੀ ਤੇਰ ਵਾਂਗੂ ਪ੍ਰੋਫੈਸ਼ਨ ਨਹੀਂ ਬਣਾਇਆ ਅਸੀਂ ਮਾਸਟਰ ਡਿਗਰੀ ਕੀਤੀ ਮਾਸਟਰ ਡਿਗਰੀ ਕਰਕੇ ਸਾਨੂੰ ਦੁਨੀਆਵੀ ਨੌਕਰੀਆਂ ਦੀ ਆਫਰ ਵੀ ਆਉਂਦੀ ਸੀ ਤੂੰ ਕਹਿੰਦੇ ਵਿਊ ਲੈਂਦੇ ਆ ਇਹ ਵਿਊ ਨਹੀਂ ਖਾਤਰ ਲਾਈਕ ਕਮੈਂਟ ਨਹੀਂ ਖਾਤਰ ਵੀਡੀਓ ਇਦਾਂ ਲਿਆ ਪਾਉਂਦੇ ਆ ਤਿੰਨ ਵਾਰ ਸਰਕਾਰ ਸਾਡਾ ਪੇਜ ਬੈਨ ਕਰ ਚੁੱਕੀ ਆ ਹੱਕ ਠੋਕ ਕੇ ਜਿਨ੍ਹਾਂ ਦੀ ਜਿਨ੍ਹਾਂ ਦੀ ਸਟੋਰੀ ਪਾਉਣ ਦੇ ਵਿੱਚ ਤੁਹਾਡੇ ਵਰਗਿਆਂ ਦੀਆਂ ਲੱਤਾਂ ਕੰਬਦੀਆਂ ਕਮੈਂਟ ਕਰਨ ਤਾਂ ਵੀ ਲੱਤਾਂ ਕੰਬਦੀਆਂ ਉਹਨਾਂ ਯੋਧਿਆਂ ਦੇ ਹੱਕ ਦੇ ਵਿੱਚ ਨਾਲ ਫਿਰ ਕੇ ਪ੍ਰਚਾਰ ਕਰਦੇ ਆ ਤੇਰੇ ਵਾਂਗ ਅਸੀਡਰ ਪੋਕਟ ਡਰੱਕ ਨਹੀਂ ਕਿ ਕਮਰੇ ਵਿੱਚ ਬੈਠ ਕੇ ਵੀਡੀਓ ਪਾ ਲਈਏ ਜੇ ਅਜੇ ਵੀ ਕੋਈ ਰੜਕਿਆ ਤੇ ਆ ਕੇ ਮੈਂ ਤੇ ਚੌਕ ਵਿੱਚ ਨੰਬਰ ਮੇਰਾ ਇਹਦੇ ਉੱਤੇ ਲਿਖਿਆ ਹੋਇਆ ਹੈ ਫਿਰ ਵੀ ਮੈਂ ਤੁਹਾਨੂੰ ਇਸ ਵੀਡੀਓ ਵਿੱਚ ਨੰਬਰ ਦੱਸ ਦਿਆਂ ਸਾਡਾ ਨੰਬਰ ਹੈ 7973368811 79379733 68811 ਇਹ ਸਾਡਾ ਕੰਟੈਕਟ ਨੰਬਰ ਹੈ ਜਦੋਂ ਮਰਜ਼ੀ ਸੰਪਰਕ ਕਰਕੇ ਜਿੱਦਾਂ ਮਰਜ਼ੀ ਬੈਠ ਕੇ ਵਿਚਾਰ ਕਰ ਲਈ ਤੇ ਤੇਰੇ ਵਰਗਿਆਂ ਦੀਆਂ ਗਿੱਦੜ ਧਾਮੀਆਂ ਤੋਂ ਅਸੀਂ ਤੈਨੂੰ ਕੀ ਲੱਗਦਾ ਤੂੰ ਕਹਿੰਨਾ ਵੀ ਇਹ ਬਾਣਾ ਲਾ ਦੇਣ ਇਹ ਸਿੱਖੀ ਛੱਡ ਦੇਣ ਕਿੱਡੀ ਕੇ ਅੱਗੇ ਤੁਸੀਂ ਸਿੱਖੀ ਤਾਂ ਚੱਕ ਲਈ ਹੈ ਕਿੰਨਾ ਕੁ ਤੁਸੀਂ ਪ੍ਰਚਾਰ ਕਹਿੰਦੇ ਹੱਕ ਵਿੱਚ ਕੱਢਦੇ ਆ ਜਦੋਂ ਅਸੀਂ ਪ੍ਰਚਾਰ ਕਰਦੇ ਜਾਂਦੇ ਆ ਸਾਡੇ ਘਰਾਂ ਦੇ ਵਿੱਚ ਪੁਲਿਸ ਦੀ ਛਾਪੇਮਾਰੀ ਹੁੰਦੀ ਆ ਸਾਡੇ ਘਰਾਂ ਵਿੱਚ ਸੀਐਸਟਾਫ ਵਾਲਿਆਂ ਦੀ ਛਾਪੇਮਾਰੀ ਹੁੰਦੀ ਆ YouTube ਤੋਂ ਸਾਡੇ ਨਾਮ ਮੇ ਡਿਲੀਟ ਕੀਤੇ ਜਾਂਦੇ ਆ ਸਰਕਾਰਾਂ ਦੁਆਰਾ ਸਾਨੂੰ ਹਰੇਕ ਤਰ੍ਹਾਂ ਦਾ ਤਸ਼ੱਦਦ ਸੈਨ ਦੇ ਬਾਅਦ ਵੀ ਮਰ ਜਣੇ ਜਾਬਾ ਦਿੱਤਾ ਹੋਇਆ ਹੈ ਕਿ ਅਸੀਂ ਡਟ ਕੇ ਪ੍ਰਚਾਰ ਕਰਦੇ ਆਂ ਤੇਰੇ ਵਰਗੇ ਡਰਪੋਕ ਤੇ ਡਰਾਕਰ ਪ੍ਰਚਾਰਕ ਨਹੀਂ ਅਸੀਂ ਹੈਗੇ ਜਿਨ੍ਹਾਂ ਨੂੰ ਤੇਰੇ ਵਰਗੇ ਕਹਿਣ ਕਿ ਵੀ ਇੱਛਾ ਲਾ ਲਿਓ ਕਕਾਰ ਛੱਡ ਦਿਓ ਸਿੱਖੀ ਛੱਡ ਦਿਓ ਪ੍ਰਚਾਰ ਤੇ ਜੇ ਤੈਨੂੰ ਕੋਈ ਜੇ ਵੀ ਤੈਨੂੰ ਕੋਈ ਮਸਲਾ ਤੂੰ ਸੱਚੀ ਬਿੰਦੀ ਕਹਿਣਾ ਨਾ ਤੇ ਜਿਹੜੀ ਗੱਲ ਤੂੰ ਕਹੀ ਆ ਵੀ ਤਿੱਖੀਆਂ ਹੋ ਕੇ ਮੈਨੂੰ ਲੱਗਦਾ ਵੀ ਤੇਰੀ ਭੈਣ ਦੇਖੀ ਹੋ ਕੇ ਜਾਂਦੀ ਹੋਣੀ ਆ ਤੇ ਤੂੰ ਜੇ ਤੈਨੂੰ ਹਜੇ ਵੀ ਤੂੰ ਮਰਦ ਦਾ ਬੱਤਾ ਤੇ ਫੋਨ ਕਰਕੇ ਬੈਠ ਕੇ ਵਿਚਾਰ ਜਦੋਂ ਮਰਜੀ ਸਾਡੇ ਘਰ ਵਿੱਚ ਆ ਕੇ ਕਰਨੀ ਅਸੀਂ ਤੇਰੇ ਨਾਲ ਖੁੱਲਾ ਪ੍ਰਚਾਰ ਕਰਨ ਵਾਸਤੇ ਖੁੰਨੇ ਵਿਚਾਰ ਕਰਨ ਲਈ ਤਿਆਰ ਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ